ਸਬ ਡਿਵੀਜ਼ਨ ਫਿਲੌਰ ਦੇ ਥਾਣਾ ਬਿਲਗਾ ਦੇ ਐਸਐਚਓ ਪਲਵਿੰਦਰ ਸਿੰਘ ਅਤੇ ਉਹਨਾਂ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਬਿਲਗਾ ਪੁਲਿਸ ਵੱਲੋਂ ਛੇ ਅਪ੍ਰੈਲ ਨੂੰ ਬਿਲਗਾ ਥਾਣੇ ਵਿੱਚ ਐਨਡੀਪੀਐਸ ਅਟੈਕ ਦਾ ਮਾਮਲਾ ਦਰਜ ਕਰਦੇ ਹੋਏ ਦੋ ਦੋਸ਼ੀਆਂ, ਜਿਨ੍ਹਾਂ ਵਿੱਚ ਕੁਲਵਿੰਦਰ ਕੌਰ ਪਤਨੀ ਲੇਟ ਮੇਜਰ ਸਿੰਘ ਅਤੇ ਲਖਵੀਰ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਕੰਦੋਲਾ ਖੁਰਦ ਨੂੰ ਗ੍ਰਿਫਤਾਰ ਕਰਕੇ ਇੱਕ ਸੌ ਬਾਰਾਂ ਇੱਕ ਸੌ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ, ਜਿਨ੍ਹਾਂ ਤੋਂ ਪੁੱਛਗਿੱਛ ਕਰਨ ਤੇ ਹੋਰ ਕੀ ਸਾਹਮਣੇ ਆਇਆ, ਤੁਸੀਂ ਵੀ ਸੁਣੋ।
ਸਬ ਡਿਵੀਜ਼ਨ ਫਿਲੌਰ ਦੀ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਮਿਲੀ ਹੈ ਜਦੋਂ ਇੱਕ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਦੇ ਨਾਲ ਇੱਕ ਨਸ਼ਾ ਤਸਕਰ ਨੂੰ ਜਿਹੜਾ ਗ੍ਰਿਫਤਾਰ ਕੀਤਾ। ਸਾਡੇ ਨਾਲ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਹੁਣੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਬੱਲ ਸਾਹਿਬ, ਕਾਫੀ ਹੈਵੀ ਰਿਕਵਰੀ ਜਿਹੜੀ ਅ, ਹੋਈ ਹੈ, ਪੁਲਿਸ ਨੂੰ ਸਫਲਤਾ ਮਿਲੀ ਹੈ ਬਿਲਗਾ ਪੁਲਿਸ ਨੂੰ। ਦੱਸ ਦਿਓ ਜੀ, ਇਹ ਦੋਸ਼ੀ ਦਾ ਨਾਂ ਕੀ ਹੈ, ਕਿੰਨੀ ਕੁ ਰਿਕਵਰੀ?
ਸ਼੍ਰੀ ਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਦੇ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਨੂੰ ਉਸ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਐਸਐਚਓ ਬਿਲਗਾ ਵੱਲੋਂ ਜਿਹੜਾ ਸੀ ਕੁਲਵਿੰਦਰ ਸਿੰਘ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਤੇ ਉਸ ਦੀ ਟੀਮ ਵੱਲੋਂ ਇੱਕ ਐਫ ਆਈ ਆਰ ਨੰਬਰ ਛੱਬੀ ਬਟਾ ਪੱਚੀ ਦਰਜ ਕੀਤੀ ਗਈ ਸੀ। ਇਹ 'ਚ ਦੋ ਦੋਸ਼ੀ ਜਿਹੜੇ ਸੀ ਉਹ ਗ੍ਰਿਫਤਾਰ ਸਨ। ਉਹਨਾਂ ਕੋਲੋਂ ਦੋ ਸੌ ਬਾਰਾਂ ਗ੍ਰਾਮ ਜਿਹੜੀ ਅ, ਇੱਕ ਸੌ ਬਾਰਾਂ ਗ੍ਰਾਮ ਹੀਰੋਇਨ ਜਿਹੜੀ ਸੀ ਉਹ ਬਰਾਮਦ ਹੋ ਚੁੱਕੀ ਸੀ। ਇਹਨਾਂ ਦੇ ਅਸੀਂ ਜਦੋਂ ਪੁੱਛਗਿੱਛ ਕੀਤੀ ਦੌਰਾਨੇ ਰਿਮਾਂਡ ਤੇ ਸਾਨੂੰ ਇਹਦੇ ਬੈਕਵਰਡ ਲਿੰਕ ਦਾ ਪਤਾ ਲੱਗਾ ਸੀ ਵੀ ਕਿੱਥੋਂ ਮਿਲੀ ਹੈਗੀ ਆ। ਤੋਂ ਬੈਕਵਰਡ ਲਿੰਕ ਦੇ ਵਿੱਚ ਅਸੀਂ ਫਿਰ ਜਦੋਂ ਕਲੀਅਰ ਕੀਤਾ ਤੇ ਇੱਕ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਸੀ, ਜਿਹਦੇ ਕੋਲੋਂ ਇਹਨਾਂ ਨੇ ਇਹ ਹੀਰੋਇਨ ਜਿਹੜੀ ਸੀ ਉਹ ਲਈ ਸੀ, ਤੇ ਉਹਨੂੰ ਹੀ ਪਤਾ ਸੀ ਵੀ ਉਹ ਕਿੱਥੇ ਰੱਖੀ ਹੋਈ ਆ, ਤੇ ਫਿਰ ਕੰਦੋਲਾ ਖੁਰਦ ਤੋਂ ਇਹ ਬਰਾਮਦ ਕੀਤੀ ਹੈ। ਕਮਰਸ਼ੀਅਲ ਰਿਕਵਰੀ ਹੈਗੀ ਆ ਚਾਰ ਸੌ ਨੱਬੇ ਗ੍ਰਾਮ। ਤੇ ਇਹ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜਾ ਦੋਸ਼ੀ ਹੈਗਾ ਇਹ ਵਿਜੇ ਕੁਮਾਰ, ਇਸ ਦੇ ਬਰਖਲਾਫ ਆਲਰੇਡੀ ਬਾਰਾਂ ਮੁਕੱਦਮੇ ਦਰਜ ਨੇ।
ਇਹ ਸਾਰੇ ਸਰ ਐਨਡੀਪੀਐਸ ਐਕਟ ਦੇ ਦਰਜ ਹੈ। ਇਹ ਅ, ਜਿਹੜਾ ਵਿਜੇ ਕੁਮਾਰ ਹੈ ਜੀ, ਇਹ ਕਿੱਥੇ ਦਾ ਰਹਿਣ ਵਾਲਾ ਤੇ ਜਿਹੜਾ ਪਹਿਲਾਂ ਇੱਕ ਸੌ ਬਾਰਾਂ ਗ੍ਰਾਮ ਦੇ ਨਾਲ ਫੜੇ ਆ ਦੋਸ਼ੀ, ਉਹ ਕਿੱਥੇ ਦੇ ਰਹਿਣ ਵਾਲਾ ਸੀ?
ਇਹ ਜਿਹੜਾ ਦੋਸ਼ੀ ਦੋਨੋਂ ਸਨ, ਉਹ ਬਿਲਗਾ ਥਾਣੇ ਦੇ ਵਿੱਚ ਕੰਦੋਲਾ ਖੁਰਦ ਪਿੰਡ ਪੈਂਦਾ, ਉੱਥੇ ਦੇ ਰਹਿਣ ਵਾਲੇ ਸਨ। ਤੇ ਜਿਹੜਾ ਇਹ ਦੋਸ਼ੀ ਹੈ, ਇਹ ਸਿਟੀ ਜਲੰਧਰ ਦੇ ਏਰੀਆ ਨੂੰ ਬਿਲੋਂਗ ਕਰਦਾ ਹੈਗਾ, ਵਿਜੇ ਕੁਮਾਰ ਏਲੀਅਸ ਲੱਡੂ। ਇਹਦੇ ਤੇ ਇੱਕ ਦੋ ਪਰਚੇ ਚੋਰੀ ਦੇ ਨੇ ਤੇ ਬਾਕੀ ਸਾਰੇ ਐਨਡੀਪੀਐਸ ਐਕਟ ਦੇ ਮੁਕੱਦਮੇ ਹੀ ਦਰਜ ਨੇ।
ਤੇ ਜਿਹੜੀ ਸਰ ਚਾਰ ਸੌ ਨੱਬੇ ਗ੍ਰਾਮ ਅ, ਇਹਦੀ ਨਿਸ਼ਾਨਦੇਹੀ ਤੇ ਰਿਕਵਰੀ ਹੋਈ ਹੈ ਜੀ ਵਿਜੇ ਦੀ, ਇਹ ਕਿੱਥੋਂ ਹੋਈ ਹੈ ਜੀ ਤੇ ਇਹ ਕਿੱਥੇ ਅ, ਕਿਹੜੀ ਜੇਲ੍ਹ ਦੇ ਵਿੱਚ ਜੀ ਬੰਦ ਸੀਗਾ, ਰਿਮਾਂਡ ਤੇ ਇਹ ਲੈ ਕੇ ਆਂਦਾ ਜੀ?
ਇਹ ਕੇਂਦਰੀ ਜੇਲ੍ਹ ਕਪੂਰਥਲਾ ਦੇ ਵਿੱਚ ਸਜ਼ਾ ਕੱਟ ਰਿਹਾ ਸੀ। ਇਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਹੈਗਾ ਤੇ ਕੰਦੋਲਾ ਖੁਰਦ ਜਿਹੜਾ ਪਿੰਡ ਹੈਗਾ, ਉੱਥੋਂ ਇਹਦੀ ਬਰਾਮਦਗੀ ਕੀਤੀ ਗਈ ਹੈ ਇਹਦੇ ਫਰਦਿੰਗ ਸ਼ਾਪ ਦੇ ਉੱਤੇ।
ਸਰ, ਇਹਦੀ ਬੈਕਗ੍ਰਾਉਂਡ ਜੇ ਗੱਲ ਕੀਤੀ ਜਾਵੇ, ਪ੍ਰਾਪਰਟੀ ਕੀ ਹੈ, ਕੰਮ ਵਗੈਰਾ ਕੀ ਕਰਦਾ ਸੀਗਾ ਇਹ? ਇਹ ਨਸ਼ੇ ਦੇ ਧੰਦੇ ਨਾਲ ਹੀ ਜੁੜਿਆ ਹੋਇਆ ਜੀ ਜਾਂ ਹੋਰ ਕੋਈ ਵੀ ਇਹਦਾ ਕੰਮ ਹੈਗਾ?
ਇਹਦੀ ਜੋ ਹੁਣ ਤੱਕ ਪੁੱਛਗਿੱਛ ਆਈ ਹੈ ਤੇ ਮੋਸਟਲੀ ਇੱਥੇ ਬਾਰਾਂ ਐਫ ਆਈ ਆਰਸ ਦਰਜ ਨੇ।
ਜਿਹੜੀਆਂ ਕਿ ਅੰਡਰ ਟ੍ਰਾਇਲ ਚੱਲ ਰਹੀਆਂ ਨੇ। ਤੇ ਇਹ ਜਿਹੜਾ ਇਹ ਨਸ਼ਿਆਂ ਨਾਲ ਹੀ ਗ੍ਰਸਤ ਹੈਗਾ, ਨਸ਼ਿਆਂ ਦੇ ਵਿੱਚ ਹੀ ਇਹ ਕੰਮ ਜੋ ਉਹਦਾ ਕੰਮਕਾਰ ਸੀ ਉਹ ਕਰ ਰਿਹਾ ਜੀ।
ਐਡਿਕਟ ਵੀ ਹੈਗਾ ਜੀ ਇਹ ਆਪ?
ਇਹ ਐਡਿਕਟ ਦਾ ਜਿਹੜਾ ਇਹਦਾ ਹੁਣ ਟੈਸਟ ਕਰਵਾਇਆ ਜਾਵੇਗਾ ਇਹਦੇ ਵਿੱਚ, ਤੇ ਜਦੋਂ ਇਹਨੂੰ ਮੈਡੀਕਲ ਕਰਵਾਇਆ ਜਾਵੇਗਾ ਉਸ ਤੋਂ ਬਾਅਦ ਕਲੀਅਰ ਹੋਵੇਗਾ।
ਰਿਮਾਂਡ ਵਗੈਰਾ ਇਹਦਾ?
ਇਹਦਾ ਰਿਮਾਂਡ ਅਸੀਂ ਦੋ ਦਿਨ ਦਾ ਹਾਸਲ ਕੀਤਾ ਜੀ।
ਧੰਨਵਾਦ ਜੀ। ਸੁਣਿਆ ਤੁਸੀਂ, ਜਿਹੜੇ ਕੇਂਦਰੀ ਜੇਲ੍ਹ 'ਚ ਇਹ ਬੰਦ ਸੀਗਾ ਵਿਜੇ ਕੁਮਾਰ ਲੱਡੂ, ਜਿਸ ਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ ਤੇ ਜਿਹਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਜਿਹਦੇ ਨਿਸ਼ਾਨਦੇਹੀ ਤੇ ਜਿਹੜਾ ਚਾਰ ਸੌ ਨੱਬੇ ਗ੍ਰਾਮ ਹੈਰੋਇਨ ਜਿਹੜੀ ਹੈ ਪੁਲਿਸ ਨੇ ਬਰਾਮਦ ਕੀਤੀ ਹੈ, ਜਿਹਦੇ ਖਿਲਾਫ ਹੁਣ ਜਿਹੜਾ ਥਾਣਾ ਬਿਲਗਾ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ।
ਸੌ ਗੋਲੀਆਂ ਗਿਣ ਕੇ ਲਿਆਉਣੀਆਂ, ਨੜਿਨਵੇਂ ਨਹੀਂ ਲਿਆਉਣੀਆਂ ਚਾਹੀਦੀਆਂ, ਅਠਾਨਵੇਂ ਚਾਰ ਇੱਕ ਸੌ ਦੋ ਨਹੀਂ ਹੋਣੀਆਂ ਚਾਹੀਦੀਆਂ, ਸੌ ਦੀਆਂ ਸੌ।
ਹਣੀ ਦੇ ਨਾਲ ਮਨੀਸ਼ ਬਾਵਾ, ਫਿਲੌਰ।
ਸ਼ਾਮ ਨੂੰ ਲੈ ਲਓ, ਸ਼ਾਮ ਨੂੰ।